ਬਾਬਾ ਜੀ, ਕਿਸੇ ਐਸੀ ਹਸਤੀ ਬਾਰੇ ਦੱਸੋ ਅ, ਜਿਨ੍ਹਾਂ ਤੋਂ ਸੇਧ ਲਈ ਜਾ ਸਕੇ।
ਜੇ ਸਿਹਤ ਦੀ ਗੱਲ ਕਰੀਏ ਤੇ ਕਾਦਰੀ ਸਾਹਿਬ, ਬਹੁਤ ਬਹੁਤ ਵਲੀ ਹਸਤੀਆਂ ਬੈਠੇ, ਪੀਰ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ, ਬੜੇ ਪੀਰ ਸਾਹਿਬ ਜਿਨ੍ਹਾਂ ਨੇ ਬਾਰਾਂ ਬਾਰਾਂ ਸਾਲ ਦੇ ਡੁੱਬੇ ਬੇੜੇ ਤਾਰੇ ਆ, ਬਾਬਾ ਫਰੀਦ ਸਾਹਿਬ ਜਿਨ੍ਹਾਂ ਨੇ ਜੰਗਲਾਂ ਦੇ ਵਿੱਚ ਇਬਾਦਤਾਂ ਕੀਤੀਆਂ, ਸ਼ੱਕਰਾਂ ਦੇ ਮੀਂਹ ਵਰਸਾਏ ਆ। ਸੋ ਬੜੀਆਂ ਬੜੀਆਂ ਹਸਤੀਆਂ, ਹਜ਼ਰਤ ਜਨਾਬ ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ ਸਰਕਾਰ, ਖਵਾਜਾ ਹਿੰਦਲ ਵਜੀ, ਅਜਮੇਰ ਸ਼ਰੀਫ ਵਾਲੀ ਸਰਕਾਰ, ਔਰ ਬੜੀਆਂ ਹਸਤੀਆਂ। ਮੈਂ ਤੁਹਾਨੂੰ ਕਿਹੜੇ ਕਿਹੜੇ ਵਲੀਆਂ ਬਾਰੇ ਜਿਹੜਾ ਦੱਸਾਂ। ਔਰ ਜੇ ਤੁਸੀਂ ਮਿਸਾਲ ਕਰਦੇ Ibadat ਕਿਸ ਤਰ੍ਹਾਂ ਪਰਮਾਤਮਾ ਨੂੰ ਮਿਲਦੇ ਆ Ibadat ਭਗਤੀ ਕਰਕੇ, ਜਿਸ ਤਰ੍ਹਾਂ ਹਜ਼ਰਤ Bu Ali Shah Qalander Panipat Wali Sarkar, ਜੇ ਉਹਨਾਂ ਦਾ ਆਪਾਂ ਜ਼ਿਕਰ ਕਰੀਏ, ਉਹਨਾਂ ਦਾ ਜਨਾਬ ਦਾ ਪਹਿਲੇ Shah Sharfuddin ਸਰਕਾਰ ਦਾ ਨਾਮ ਸੀ। ਜਿਹੜੇ ਹਜ਼ਰਤ ਜਨਾਬ Bu Ali Shah Qalander, ਉਹਨਾਂ ਦਾ ਨਾਮ ਪਹਿਲੇ ਸੀ Shah Sharfuddin. ਸਰਕਾਰ ਨੇ ਬਾਰਾਂ ਸਾਲ Ibadat ਕੀਤੀ। Ibadat ਕਰਨ ਤੋਂ ਬਾਅਦ ਚ ਗੈਬ ਦੇ ਵਿੱਚ ਜੋ ਆਵਾਜ਼ ਆਈ ਆ, ਸ਼ਾਹ ਸ਼ਰਫ ਕਿਆ ਮੰਗਤਾ ਹੈ? ਕਹਿੰਦੇ ਦੱਸ ਵੀ ਕੀ ਮੰਗਦਾ ਹੈ ਖੁਦਾਵੰਦੀ। ਗੈਬ ਦੇ ਵਿੱਚੋਂ ਆਵਾਜ਼ ਆਈ। ਉਹਨਾਂ ਕਿਹਾ ਮੌਲਾ ਮੈਨੂੰ ਅਲੀ ਬਣਾ ਦੇ। ਉਹਨਾਂ ਕਿਹਾ ਅਲੀ ਨਹੀਂ ਹੋ ਸਕਦਾ, ਕੁਛ ਹੋਰ ਮੰਗ। ਉਹਨਾਂ ਕਿਹਾ ਨਹੀਂ ਜੀ, ਮੈਂ ਤੇ ਅਲੀ ਬਣਨਾ। ਆਂਦੇ ਅੱਛਾ। ਉਹ ਆਂਦੇ ਅਲੀ ਨਹੀਂ ਹੋ ਸਕਦਾ, ਕੁਛ ਹੋਰ ਮੰਗ। ਗੈਬ 'ਚ ਆਵਾਜ਼ ਆਈ। ਉਹਨਾਂ ਨੇ ਸੋਚਿਆ, Shah Sharfuddin ਸੋਚਣ ਲੱਗ ਗਏ ਕਿ ਮੈਂ ਲਕਬ ਜਿਹੜਾ ਆ ਐਡਾ ਵੱਡਾ ਲੈਣ ਡਿਆ, ਹਜ਼ਰਤ ਅਲੀ, ਹਜ਼ਰਤ ਅਲੀ ਦੀ ਜਨਾਬ ਜਿਹੜੇ ਦੋ ਜਹਾਨ ਦੇ ਵਾਲੀ ਹੋਏ। ਉਹਨਾਂ ਕਿਹਾ ਵੀ ਐਡਾ ਵੱਡਾ ਮਰਤਬਾ ਜਿਹੜਾ ਲੈਣਾ ਹੈ, ਇਹ ਬਾਰਾਂ ਸਾਲ ਦੀ ਭਗਤੀ ਕੁਛ ਵੀ ਨਹੀਂ ਹੈ। ਉਹਨਾਂ ਨੇ ਕੀ ਕੀਤਾ, ਜੰਗਲ ਦੇ ਵਿੱਚ ਗਏ, ਜੰਗਲ ਦੇ ਵਿੱਚ ਜਾ ਕੇ Ibadat ਕੀਤੀ ਬਾਰਾਂ ਸਾਲ। ਫੇਰ ਬਾਰਾਂ ਸਾਲਾਂ ਬਾਅਦ ਗੈਬ 'ਚ ਫੇਰ ਆਵਾਜ਼ ਆਈ, ਸ਼ਾਹ ਸ਼ਰਫ ਕਿਆ ਮੰਗਦਾ ਹੈ? ਉਹਨਾਂ ਦਾ ਕੋਈ ਜਵਾਬ, ਮੌਲਾ ਮੈਨੂੰ ਅਲੀ ਬਣਾ ਦੇ। ਉਹਨਾਂ ਕਿਹਾ Shah Sharfuddin ਤੂੰ ਅਲੀ ਨਹੀਂ ਬਣ ਸਕਦਾ, ਕੁਛ ਹੋਰ ਮੰਗ। ਉਹਨਾਂ ਕਿਹਾ ਨਹੀਂ ਜੀ, ਮੈਂ ਅਲੀ ਦਾ ਰੁਤਬਾ ਲੈਣਾ। ਉਹਨਾਂ ਕਿਹਾ ਨਹੀਂ ਬਣ ਸਕਦਾ। ਜਿਸ ਵੇਲੇ Shah Sharfuddin ਨੇ ਵੇਖਿਆ ਕਿ ਹਜੇ ਵੀ ਮੇਰੀ ਭਗਤੀ ਜਿਹੜੀ ਘੱਟ ਆ, ਮਰਤਬਾ ਰੁਤਬਾ ਐਡਾ ਵੱਡਾ ਲੈਣ ਲੱਗਾ ਮੈਂ ਔਰ ਮੇਰੀ ਭਗਤੀ ਜਿਹੜੀ ਘੱਟ ਆ, ਫਿਰ ਉਹਨਾਂ ਨੇ ਉਹਨਾਂ ਨੇ ਇੱਕ ਜਿੱਦ ਕਰ ਲਈ ਕਿ ਨਹੀਂ, ਮੈਂ ਜੇ ਲਕਬ ਲੈਣਾ ਹੈ, ਮਰਤਬਾ ਲੈਣਾ ਹੈ ਤੇ ਮੈਂ ਅਲੀ ਦਾ ਹੀ ਲੈਣਾ।
ਹਾਂ ਹਾਂ
ਜਿਸ ਵੇਲੇ ਉਹਨਾਂ ਨੇ ਸੋਚਿਆ ਕਿ ਮੈਂ ਜਿਹੜੀ ਆ ਕਠੋਰ ਭਗਤੀ ਕਰਨੀ ਹੈ, ਜਿਸ ਵੇਲੇ Shah Sharfuddin ਪਾਣੀ ਦੇ ਵਿੱਚ ਜਾ ਕੇ Ibadat ਕਰਨ ਲੱਗੇ, ਖੁਦਾ ਨੇ ਪਾਣੀ ਨੂੰ ਇਸ਼ਾਰਾ ਕੀਤਾ ਵੀ ਇਹਦਾ ਧਿਆਨ ਰੱਖੀ, ਮੇਰਾ ਹੀ ਸੇਵਕ ਹੈ।
ਵਾਹ ਵਾਹ।
ਜਿਸ ਵੇਲੇ ਪਾਣੀ ਦੇ ਵਿੱਚ ਉਹਨਾਂ ਨੇ ਬਾਰਾਂ ਸਾਲ Ibadat ਕੀਤੀ ਆ, ਬਾਰਾਂ ਸਾਲਾਂ ਬਾਅਦ ਫਿਰ ਗੈਬ ਚੋਂ ਆਈ ਆਵਾਜ਼ ਆਈ ਆ, Shah Sharfuddin ਕਿਆ ਮੰਗਤਾ ਹੈ? ਆਂਦਾ ਮੌਲਾ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਕਿ ਮੈਨੂੰ ਅਲੀ ਬਣਾ ਦੇ। Allah ਦੀ ਸਖਾਵਤ ਜੋਸ਼ ਦੇ ਵਿੱਚ ਆਈ। ਉਹਨਾਂ ਕਿਹਾ ਸ਼ਾਹ ਸ਼ਰਫ, ਜੇ ਮੈਂ ਤੈਨੂੰ ਅਲੀ ਬਣਾ ਦਾਂ, ਉਹ ਮੈਂ ਕਾਬਾ ਕਿੱਥੋਂ ਲੈ ਕੇ ਆਵਾਂ, ਉਹ ਮੈਂ ਪੰਜ ਤਨ ਪਾਕ ਕਿੱਥੋਂ ਲੈ ਕੇ ਆਵਾਂ, ਉਹ ਕਮਰ ਕਿੱਥੋਂ ਲੈ ਕੇ ਆਵਾਂ?
ਹਾਂ ਹਾਂ ਹਾਂ।
ਉਹਨਾਂ ਕਿਹਾ ਵੀ ਤੂੰ ਇਹ ਹੈ ਵੀ ਤੂੰ ਅਲੀ ਨਹੀਂ ਹੋ ਸਕਦਾ, ਜਾ ਮੈਂ ਤੈਨੂੰ ਇੰਨਾ ਵਰ ਦੇਣਾ, ਤੂੰ ਜਿੱਧਰੋਂ ਜਾਏਂਗਾ ਉਧਰੋਂ ਅਲੀ ਦੀਆਂ ਮਹਿਕਾਂ ਆਉਣਗੀਆਂ। ਤੂੰ ਅਲੀ ਨਹੀਂ ਹੋ ਸਕਦਾ, ਪਰ ਤੂੰ ਜਿੱਧਰ ਆਏਂਗਾ ਸਾਰੇ ਇਹ ਮਹਿਸੂਸ ਕਰਨਗੇ ਵੀ ਅਲੀ ਆ ਗਿਆ, ਜਾਂ ਅੱਜ ਤੋਂ ਤੂੰ ਬੂ ਅਲੀ ਹੋ ਗਿਆ।
ਵਾਹ ਵਾਹ ਵਾਹ।
ਉਹ ਤੋਂ ਸ਼ਾਹ ਸਰਕਾਰ ਜਿਹੜੇ ਸ਼ਰਫੁਦੀਨ ਆ, ਉਹ ਫਿਰ ਬੂ ਅਲੀ ਹੋ ਗਏ। ਅਲੀ ਦੇ ਗੁਲਾਮ ਬੂ ਅਲੀ ਬਣ ਜਾਂਦੇ ਨੇ, ਅਲੀ ਅਲੀ ਕਹਿਣ ਵਾਲੇ ਵਲੀ ਬਣ ਜਾਂਦੇ। ਸੋ Shah Sharfuddin ਛੱਤੀ ਸਾਲ ਭਗਤੀ ਤੋਂ ਬਾਅਦ ਚ ਹਜ਼ਰਤ Bu Ali Shah Qalander ਬਣੇ ਆ ਜੀ। ਤੇ ਅੱਜ ਜਿਹੜਾ ਆ, ਅ, ਦੋ ਕਲਾਮਾਂ ਪੜ੍ਹ ਲੈਂਦਾ, ਉਹ ਆਂਦਾ ਮੈਂ ਵਲੀ ਬਣ ਗਿਆ। ਸੋ ਕਾਦਰੀ ਸਾਹਿਬ, ਉਹਨੂੰ ਬਾਬਾ ਨਹੀਂ ਕਹਿ ਸਕਦੇ ਅਸੀਂ। ਜੇ ਮੈਂ ਆਪਣੀ ਗੱਲ ਕਰਾਂ ਤੇ ਅਸੀਂ ਵੀ ਕੋਈ ਬਾਬੇ ਨਹੀਂ ਹੈਗੇ। ਮੈਂ ਦਾਸ ਹਾਂ, ਮੇਰੀ Dargah ਤੇ ਡਿਊਟੀ ਲੱਗੀ ਆ, ਸਰਕਾਰ ਦੇ ਸੇਵਾਦਾਰ ਆ ਔਰ ਡਿਊਟੀ ਨਿਭਾ ਰਹੇ ਆ ਜੀ। ਆਈ ਸੰਗਤ ਦੇ ਹੱਕ 'ਚ ਦੁਆ ਕਰ ਰਹੇ ਆ, ਸੇਵਾ ਕਰਨ ਦੇ ਆ, ਬਸ ਇਹ ਤੋਂ ਬਾਅਦ ਕੁਛ ਨਹੀਂ ਹੈ ਜੀ।